Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਇਸ ਤੋਂ ਪਹਿਲਾਂ ਕਿ ਅੱਜ ਦੇ ਮੁੱਦੇ ਤੇ ਚਰਚਾ ਕੀਤੀ ਜਾਵੇ, ਇੱਕ ਬੇਨਤੀ ਹੈ ਕਿ ਜੋ ਰਾਬਤਾ ਪੰਜਾਬ YouTube channel ਆ ਉਹਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰੋ। ਸੋ ਗੱਲ ਕਰਦੇ ਹਾਂ ਸ਼ੁਰੂ ਭਾਨੇ ਸਿੱਧੂ ਨੂੰ ਲੈ ਕੇ। ਭਾਨੇ ਸਿੱਧੂ ਤੇ ਲਗਾਤਾਰ ਤੀਸਰਾ ਪਰਚਾ ਦਰਜ ਹੋ ਗਿਆ, ਪਰ ਪੰਜਾਬ ਦੇ ਨੌਜਵਾਨਾਂ ਵਿੱਚ ਭਾਨੇ ਸਿੱਧੂ ਦੇ ਪੱਖ ਦੇ ਵਿੱਚ ਇੱਕ ਲਹਿਰ ਉੱਠ ਗਈ ਹੈ। ਸਰਕਾਰ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਕਿ ਜਿਹੜਾ ਬੰਦਾ ਟਰੈਵਲ ਏਜੰਟਾਂ ਦੀ ਠੱਗੀ ਠੋਰੀ ਤੋਂ ਨੌਜਵਾਨਾਂ ਨੂੰ ਬਚਾਉਂਦਾ ਹੈ। ਇਹ ਵੀ ਪਤਾ ਲੱਗਿਆ ਕਿ ਭਾਨੇ ਸਿੱਧੂ ਕੋਲ ਇੱਕ ਲਿਸਟ ਬਣੀ ਹੋਈ ਆ ਜਿਹਦੇ ਵਿੱਚ ਡੇਢ ਕਰੋੜ ਦੇ ਕਰੀਬ ਜੋ ਲੋਕਾਂ ਨੂੰ ਪੈਸੇ ਵਾਪਸ ਕਰਾਏ ਨੇ ਉਹ ਲਿਸਟ ਦੇ ਵਿੱਚ ਦਰਜ ਨੇ, ਪਰ ਪੁਲਿਸ ਬਾਰ-ਬਾਰ ਭਾਨਾ ਸਿੱਧੂ ਤੇ ਪਰਚੇ ਦਰਜ ਕਰ ਰਹੀ ਹੈ। ਏਦਾਂ ਲੱਗਦਾ ਜਿਸ ਤਰ੍ਹਾਂ ਅਜੇ ਵੀ ਪੁਲਿਸ ਨੂੰ ਇਹ ਗੱਲਾਂ ਮਨਜ਼ੂਰ ਨਹੀਂ ਕਿ ਕੋਈ ਸੱਚ ਬੋਲਣ ਵਾਲਾ ਜਾਂ ਲੋਕਾਂ ਦੇ ਪੱਖ 'ਚ ਖੜਨ ਵਾਲਾ ਬੰਦਾ ਆਪਣੇ ਤੌਰ ਤੇ ਸਰਗਰਮੀ ਕਰੇ। ਪਹਿਲਾਂ ਪਰਮਿੰਦਰ ਝੋਟੇ ਨੂੰ ਤੁਸੀਂ ਵੇਖਿਆ ਹੋਣਾ ਕਿਵੇਂ ਪੁਲਿਸ ਨੇ ਨਿਸ਼ਾਨਾ ਬਣਾਇਆ ਸੀ, ਪਰ ਫਿਰ ਸਰਕਾਰ ਨੂੰ ਉਹ ਕੇਸ ਵਾਪਸ ਲੈਣੇ ਪਏ। ਹੁਣ ਭਾਨੇ ਸਿੱਧੂ ਦਾ ਮਾਮਲਾ ਪੂਰਾ ਸੁਰਖੀਆਂ ਵਿੱਚ ਹੈ, ਵੱਡੇ ਇਕੱਠ ਵੀ ਹੋਣ ਲੱਗੇ ਨੇ। ਇਸ ਬਾਰੇ ਗੱਲ ਕਰਾਂਗੇ ਐਡਵੋਕੇਟ ਉਪਜੀਤ ਸਿੰਘ ਬਰਾੜ ਨਾਲ, ਜੋ ਪੰਜਾਬ ਪੱਖੀ ਜਿਹੜੇ ਨੌਜਵਾਨਾਂ ਨੇ ਉਹਨਾਂ ਦੇ ਪੱਖ 'ਚ ਅਕਸਰ ਹਾਅ ਦਾ ਨਾਅਰਾ ਮਾਰਦੇ ਨੇ ਤੇ ਪੂਰਾ ਸੱਚ, ਅੰਦਰਲਾ ਸੱਚ ਬਿਆਨ ਕਰਦੇ ਰਹਿੰਦੇ ਨੇ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਅ, ਖੋਖਰ ਸਾਹਿਬ, ਤੁਹਾਨੂੰ ਤੇ ਰਾਬਤਾ ਪੰਜਾਬ ਨੂੰ ਦੁਨੀਆ ਭਰ ਵਿੱਚ ਦੇਖਣ ਵਾਲੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਸਵਾਲ ਇਹ ਆ ਬਰਾੜ ਸਾਹਿਬ ਕਿ ਭਾਨਾ ਸਿੱਧੂ ਤੇ ਜਿਹੜਾ ਪਰਚਾ ਹੋਇਆ, ਖਾਸ ਕਰਕੇ ਚੋਰੀ ਦਾ, ਸੋਨਾ ਚੋਰੀ ਦਾ, ਉਹ ਕੀ ਮਾਮਲਾ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕਿਉਂਕਿ ਪਹਿਲਾਂ ਲੁਧਿਆਣੇ ਕੇਸ ਦਰਜ ਹੋਇਆ, ਉਹ ਕੋਰਟ ਨੇ ਆਰਡਰ ਕੀਤੇ ਕਿ ਇਹਨੂੰ ਰਿਹਾ ਕਰੋ ਕਿ ਪੁਲਿਸ ਨੇ ਗਲਤ ਕੰਮ ਕੀਤਾ, ਜਾਂਚ ਕਰਨੀ ਚਾਹੀਦੀ ਸੀ, ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਪੰਜ ਦਿਨ ਜੇਲ੍ਹ ਚ ਲਾਇਆ ਭਾਨਾ ਸਿੱਧੂ। ਉਸ ਤੋਂ ਬਾਅਦ ਪਟਿਆਲੇ ਦਾ ਇੱਕ ਕੇਸ ਹੈ, ਇਹ ਪਟਿਆਲੇ ਤੇ ਲੁਧਿਆਣੇ ਦਾ ਲਿੰਕ ਕਿਵੇਂ ਜੁੜਿਆ ਫਿਰ?
ਦੇਖੋ ਖੋਖਰ ਸਾਹਿਬ, ਜਿਹੜਾ ਭਾਨਾ ਸਿੱਧੂ ਆ, ਇਹ ਇਸ ਸਮੇਂ ਪੰਜਾਬ ਦੇ ਉੱਘੇ ਸਮਾਜ ਸੇਵਕਾਂ 'ਚ ਇਹਦਾ ਨਾਮ ਆਉਂਦਾ ਹੈ, ਕਿਉਂਕਿ ਹਰ ਗੱਲ ਤੇ ਆਪਣੀ ਇਹ ਰਾਏ ਜ਼ਾਹਰ ਕਰਦਾ ਹੈ ਤੇ ਹਰ ਜਿੱਥੇ ਵੀ ਪੰਜਾਬ ਦੇ ਵਿੱਚ ਕੋਈ ਸੰਕਟ ਆਉਂਦਾ ਉੱਥੇ ਖੜਦਾ। ਈਵਨ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਦਾ ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ, ਇਹਦਾ ਇਹਨਾਂ ਦੇ ਸਾਥੀਆਂ ਦਾ, ਲੱਖੇ ਸਿਧਾਣੇ ਸਮੇਤ, ਦੀਪ ਸਿੰਘ ਸਿੱਧੂ ਸਮੇਤ ਬਹੁਤ ਸਾਰਿਆਂ ਦਾ ਵੱਡਾ ਰੋਲ ਰਿਹਾ। ਤੇ ਇਹ ਜਦੋਂ ਪਿੱਛੇ ਜੇ ਹੜ੍ਹ ਆਏ ਸੀਗੇ, ਪੰਜਾਬ ਭਰ ਦੇ ਵਿੱਚ ਹੜ੍ਹਾਂ ਹੜ੍ਹ ਪੀੜਤਾਂ ਦੀ ਮਦਦ ਲਈ ਇਹ ਜਾਂਦਾ ਰਿਹਾ, ਉੱਥੇ ਉਹਨਾਂ ਨੂੰ ਰਾਸ਼ਨ ਵੀ ਪਹੁੰਚਾਉਂਦਾ ਰਿਹਾ, ਉਹ ਸਾਰਾ ਸਿਸਟਮ ਕਰਦਾ ਰਿਹਾ। ਪਰ ਇਹ ਜਿਹੜੇ ਸਭ ਤੋਂ ਜ਼ਿਆਦਾ ਜਿਹੜਾ ਹੁਣ ਪਿੱਛੇ ਜੇ ਇਹਨੇ ਸੰਘਰਸ਼ 'ਚ ਹਿੱਸਾ ਲਿਆ, ਜਿਹੜੇ ਲੋਕ ਟਰੈਵਲ ਏਜੰਟਾਂ ਤੋਂ ਸਤਾਏ ਹੋਏ ਸੀਗੇ, ਦੁਖੀ ਸੀਗੇ, ਜਿਨ੍ਹਾਂ ਨੂੰ ਟਰੈਵਲ ਏਜੰਟਾਂ ਨੇ ਬਾਹਰ ਵਿਦੇਸ਼ ਭੇਜਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਲੁੱਟ ਲਿਆ ਸੀਗਾ ਤੇ ਨਾ ਉਹਨਾਂ ਨੂੰ ਭੇਜਿਆ ਗਿਆ ਤੇ ਨਾ ਉਹਨਾਂ ਦੇ ਜਿਹੜੇ ਪੈਸੇ ਮੋੜੇ, ਔਰ ਉਹ ਲੋਕ ਪੁਲਿਸ ਕੋਲ ਆਪਣੀ ਵਾਰ-ਵਾਰ ਆਪਣੀ ਬਿਪਤਾ ਨੂੰ ਲਿਜਾਂਦੇ ਰਹੇ, ਅਪੀਲਾਂ ਕਰਦੇ ਰਹੇ ਤੇ ਆਪਣੇ ਪੂਰਾ ਆਪਣਾ ਦੁੱਖ ਦੱਸਦੇ ਰਹੇ, ਪਰ ਕਿਸੇ ਨੇ ਉਹਨਾਂ ਦਾ ਜਦੋਂ ਸਹਾਰਾ ਨਾ ਦੇ ਦਿੱਤਾ ਉਹਨਾਂ ਨੂੰ, ਕਿਸੇ ਸਰਕਾਰ ਨੇ ਉਹਨਾਂ ਦਾ ਸਾਥ ਨਾ ਦਿੱਤਾ, ਤਾਂ ਉਹ ਲੋਕ ਭਾਨਾ ਸਿੱਧੂ ਦੇ ਕੋਲ ਗਏ ਤੇ ਭਾਨਾ ਸਿੱਧੂ ਨੇ ਬਹੁਤ ਸਾਰੇ ਟਰੈਵਲ ਏਜੰਟਾਂ ਤੋਂ ਉਹਨਾਂ ਲੋਕਾਂ ਦੇ ਪੈਸੇ ਵਾਪਸ ਕਰਾਏ। ਅਕਸਰ ਜਿਹੜੀਆਂ ਸੋਸ਼ਲ ਮੀਡੀਆ ਦੇ ਵਿੱਚ ਜਿਹੜੀਆਂ ਗੱਲਾਂ ਚਰਚਿਤ ਰਹੀਆਂ, ਪਰ ਚੰਡੀਗੜ੍ਹ ਦੇ ਬਹੁਤ ਸਾਰੇ ਟਰੈਵਲ ਏਜੰਟਾਂ ਦੇ, ਲੁਧਿਆਣੇ ਦੇ, ਜਗਰਾਉਂ ਦੇ, ਇਸ ਤਰ੍ਹਾਂ ਹਮੇਸ਼ਾ ਇਹ ਜ਼ਿਕਰ ਹੁੰਦਾ ਰਿਹਾ। ਇਹ ਸਭ ਤੋਂ ਜ਼ਿਆਦਾ ਜਿਹੜਾ ਹੁਣ ਇਹ ਮੇਰੇ ਹਿਸਾਬ ਦੇ ਵਿੱਚ ਜਿਹੜੀ ਇਹ ਗੱਲ ਚੱਲੀ ਆ, ਇਹ ਚੱਲੀ ਆ ਇਹ ਲੁਧਿਆਣੇ ਵਾਲੇ, ਲੁਧਿਆਣਾ ਪਤਾ ਨੀ ਜਗਰਾਉਂ ਆ, ਉੱਥੇ ਦੀ ਕੋਈ ਏਜੰਟ ਆ ਲੇਡੀ, ਉਹਨੇ ਤੇ ਪਰਚਾ ਦਰਜ ਕਰਾਇਆ ਵੀ ਇਹਨੇ ਜਬਰੀ ਸਾਡੇ ਤੋਂ ਪੈਸੇ ਮੰਗੇ ਆ ਤੇ ਇਹਨੇ ਜਬਰੀ ਸਾਡੇ ਤੋਂ ਪੈਸੇ ਧਮਕਾਉਣ ਸਾਨੂੰ ਇਹ ਆ ਪੈਸੇ ਮੰਗੇ, ਤੇ ਉਹਦੇ ਕਰਕੇ ਉਹਨੂੰ ਫਿਰ ਪੁਲਿਸ ਨੇ ਉਹਨੂੰ ਚੱਕਿਆ ਤੇ ਪੁਲਿਸ ਨੇ ਚੱਕ ਕੇ ਉਹਨੂੰ ਆਪਣੀ ਹਿਰਾਸਤ 'ਚ ਲਿਆ। ਤੇ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਗੱਲ ਦੱਸੀ ਆ ਵੀ ਉਹਨੂੰ ਬਹੁਤ ਹੀ ਥਰਡ ਡਿਗਰੀ ਟੌਰਚਰ ਕੀਤਾ ਗਿਆ, ਉਹਨੂੰ ਨੰਗਾ ਕਰਕੇ ਠੰਡਾ ਪਾਣੀ ਪਾਇਆ ਗਿਆ। ਔਰ ਇੱਥੇ ਤੱਕ ਤਾਂ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਆਪਣੀ ਵੀਡੀਓ ਦੇ ਵਿੱਚ ਵੀ ਇਹ ਭਗਵੰਤ ਸਿੰਘ ਮਾਨ ਨੂੰ ਉੱਥੋਂ ਦੇ ਜਿਹੜੇ ਪੁਲਿਸ ਅਫਸਰ ਨੇ ਵੀਡੀਓ ਤੇ ਦਿਖਾਇਆ ਤੇ ਉਹਦੀ ਗੱਲ ਵੀ ਕਰਾਈ ਆ। ਇਹ ਸੱਚ ਤਾਂ ਹੁਣ ਭਾਨਾ ਸਿੱਧੂ ਹੀ ਦੱਸ ਸਕਦਾ ਜਦੋਂ ਉਹ ਲੋਕਾਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਆਵੇ ਵੀ ਕੀ ਅਜਿਹੀ ਗੱਲ ਹੋਈ ਆ ਨਹੀਂ, ਪਰ ਇਹ ਚਰਚਾ ਜ਼ਰੂਰ ਆ ਵੀ ਉਹਦੇ ਨਾਲ ਇਹ ਵਾਪਰਿਆ। ਪਰ ਭਾਨਾ ਸਿੱਧੂ ਦੀ ਉੱਥੇ ਜ਼ਮਾਨਤ ਹੋ ਗਈ ਸੀਗੀ। ਉਹ ਜ਼ਮਾਨਤ ਤੋਂ ਬਾਅਦ, ਉਸ ਕੇਸ ਤੋਂ ਬਾਅਦ ਜਦੋਂ ਜ਼ਮਾਨਤ ਹੁੰਦੀ ਆ, ਉਹਨੂੰ ਨਾਲ ਦੀ ਨਾਲ ਜੇਲ੍ਹ ਦੇ ਵਿੱਚੋਂ ਪਟਿਆਲੇ ਦਾ ਇੱਕ ਹੋਰ ਕੇਸ ਆ, ਉਹਦੇ 'ਚ ਪੁਲਿਸ ਪਟਿਆਲੇ ਲੈ ਜਾਂਦੀ ਆ। ਤੋ ਉਹ ਜਿਹੜਾ ਪਟਿਆਲੇ,
ਜਿਸ ਤਰ੍ਹਾਂ ਸੁਖਪਾਲ ਖਹਿਰਾ ਹੋ ਗਿਆ ਸੀ, ਖਹਿਰਾ ਦੀ ਤਰ੍ਹਾਂ ਭਾਨਾ ਸਿੱਧੂ ਨਾਲ ਹੋ ਗਿਆ, ਭਾਨਾ ਸਿੱਧੂ ਖਹਿਰਾ ਦੀ ਤਰ੍ਹਾਂ ਟਾਰਗੇਟ ਤੇ ਆ ਗਿਆ।
ਹਾਂ, ਉੱਦਾਂ ਹੀ ਹੋਇਆ ਜਿਵੇਂ ਖਹਿਰਾ ਸਾਹਿਬ ਦੀ ਪਹਿਲਾਂ ਪਹਿਲੇ ਕੇਸ 'ਚ ਬੇਲ ਹੋ ਗਈ ਤੇ ਉਹ ਬੇਲ ਤੋਂ ਜਦੋਂ ਉਹਨਾਂ ਦੀ ਛੁੱਟਣ ਦੀ ਤਿਆਰੀ ਹੋ ਰਹੀ ਸੀਗੀ, ਉਸ ਦੇ ਨਾਲ ਹੀ ਉਹਨਾਂ ਤੇ ਦੂਜਾ ਕੇਸ ਦਰਜ ਹੋ ਗਿਆ, ਜਿਹਦੀ ਕਿ ਭਾਵੇਂ ਉਹਦੇ 'ਚ ਵੀ ਬੇਲ ਹੋ ਗਈ ਤੇ ਸਰਕਾਰ ਸੁਪਰੀਮ ਕੋਰਟ ਤੱਕ ਵੀ ਬੜਾ ਤਕੜੇ ਵਕੀਲ ਪੇਸ਼ ਕਰਕੇ ਗਈ ਸੀਗੀ ਉਹਨਾਂ ਦੇ ਖਿਲਾਫ, ਪਰ ਉੱਥੇ ਵੀ ਉਹ ਉਹਨਾਂ ਦੀ ਜਿਹੜੀ ਸੁਪਰੀਮ ਕੋਰਟ ਉਹਨਾਂ ਦੇ ਹੱਕ 'ਚ ਫੈਸਲਾ ਸੁਣਾਇਆ ਖਹਿਰਾ ਸਾਹਿਬ ਦੇ, ਕਿਉਂਕਿ ਕਾਨੂੰਨੀ ਤੌਰ ਤੇ
ਜਿਹੜਾ ਉਹ ਕੇਸ ਜਿਹੜਾ ਪੁਰਾਣਾ ਚੱਲਦਾ, ਜਿਹੜਾ ਪੁਰਾਣਾ ਚੱਲਦਾ N D P S act, ਉਹਦੇ ਤਹਿਤ ਕਹਿੰਦੇ ਖਹਿਰਾ ਨੇ ਕਿਹਾ ਸੀ ਕਿ ਪੰਜ ਕਰੋੜ ਹੁਣ ਕੌਣ ਦੇਵੇਗਾ। ਉਹ ਖਹਿਰਾ ਦੇ ਪੱਖ ਸੁਪਰੀਮ ਕੋਰਟ ਨੇ ਕਿਹਾ ਕਿ ਮੈਂ ਇਸ ਝਮੇਲੇ 'ਚ ਨਹੀਂ ਪੈਣਾ, ਹਾਈ ਕੋਰਟ ਨੇ ਜੇ ਜ਼ਮਾਨਤ ਦਿੱਤੀ ਠੀਕ ਹੈ, ਇੱਕ ਤਰ੍ਹਾਂ ਨਾਲ ਵੱਡੀ ਰਾਹਤ ਸੀ, ਪਰ ਪੰਜ ਕਰੋੜ ਸਰਕਾਰ ਦਾ ਖਰਾਬ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੋਈ ਪਟਿਆਲੇ ਦਾ ਬੰਦਾ ਹੈ, ਉਹ ਕੀ ਕੇਸ ਹੋਇਆ ਕਿ ਕਿਸ ਤਰ੍ਹਾਂ ਮਤਲਬ ਝੂਠੀ ਕਹਾਣੀ ਘੜੀ ਗਈ ਭਾਨੇ ਸਿੱਧੂ ਮਾਮਲੇ 'ਚ?
ਦੇਖੋ ਖੋਖਰ ਸਾਹਿਬ, ਬੜੀ ਹਾਸੋਹੀਣੀ ਲੱਗਦਾ ਹੈ ਕੇਸ ਜਦੋਂ ਅਸੀਂ ਕਾਨੂੰਨੀ ਪੱਖ ਤੋਂ ਇਹਨੂੰ ਜੇ ਦੇਖਦੇ ਹਾਂ, ਕਿਉਂਕਿ ਉਹ ਜਿਹੜਾ ਵਿਕਟਮ ਆ, ਜਿਹਨੇ ਇਹ ਐਫ ਆਈ ਆਰ ਜਿਹਦੇ ਵੱਲੋਂ ਲੌਜ ਹੋਈ ਆ, ਉਹ ਪਟਿਆਲੇ ਦਾ ਹੀ ਵਸਨੀਕ ਆ, ਕੋਈ ਅਰਬਨ ਸਟੇਟ ਦਾ ਦੱਸਦੇ ਆ ਜਿਵੇਂ ਅਖਬਾਰਾਂ ਦੇ ਵਿੱਚ ਆਇਆ।
ਉਹਨੇ ਕਿਹਾ ਵੀ ਮੈਂ ਇੱਕ ਦਿਨ ਕਿਤੇ ਜਾ ਰਿਹਾ ਸੀਗਾ ਤਾਂ ਰਾਸਤੇ 'ਚ ਇੱਕ ਦਿਨ ਕੋਈ ਗੱਡੀ ਰੁਕੀ ਮੇਰੇ ਕੋਲ, ਚਿੱਟੇ ਰੰਗ ਦੀ ਗੱਡੀ ਆ, ਉਹ 'ਚੋਂ ਤਿੰਨ ਚਾਰ ਨੌਜਵਾਨ ਉਤਰਦੇ ਆ, ਉਹ ਮੇਰੀ ਸੋਨੇ ਦੀ ਚੈਨੀ ਖੋਹ ਲੈਂਦੇ ਆ ਤੇ ਮੇਰੇ ਚਾਂਟੇ ਚੂਟੇ ਮਾਰ ਕੇ ਮੈਨੂੰ ਉੱਥੋਂ ਤੋਂ ਭਜਾ ਦਿੰਦੇ ਆ ਤੇ ਮੈਂ ਉਹ ਮੇਰੀ ਚੈਨੀ ਚੋਂ ਸੋਨੇ ਦੀ ਚੈਨੀ ਖੋਹ ਕੇ ਗੱਡੀ 'ਚ ਲੰਘ ਜਾਂਦੇ ਆ। ਤੇ ਉਹ ਉਹ ਦਸੰਬਰ ਦਾ ਵਾਕਾ ਦੱਸਦਾ ਤੇ ਦਸੰਬਰ ਦਾ ਵਾਕਾ ਦੱਸਦਾ ਤੇ ਇੱਧਰ ਤੁਸੀਂ ਦੇਖ ਲਓ ਵੀ ਜਨਵਰੀ ਦੇ ਅੱਧ ਤੋਂ ਵੱਧ ਵੀਹ ਤਰੀਕ ਦੇ ਏੜ ਗੇੜ 'ਚ ਜਾ ਕੇ ਇਹਨਾਂ ਦੀ ਭਾਨੇ ਸਿੱਧੂ ਦੀ ਉੱਥੇ ਲੁਧਿਆਣੇ 'ਚ ਗ੍ਰਿਫਤਾਰੀ ਹੁੰਦੀ ਆ ਤੇ ਪਟਿਆਲੇ ਵਾਲਾ ਕੇਸ ਜਦੋਂ ਬੇਲ ਹੁੰਦੀ ਆ ਉਹ ਤੇ ਬਾਅਦ ਆਉਂਦਾ। ਉਹ ਤਾਂ ਇੱਕ ਦਿਨ ਪਹਿਲਾਂ ਹੀ ਕਹਿੰਦੇ ਐਫ ਆਈ ਆਰ ਲੌਜ ਹੁੰਦੀ ਆ, ਜਿਵੇਂ ਅਖਬਾਰਾਂ 'ਚ ਚਰਚਾ ਹੈ ਵੀ ਐਫ ਆਈ ਆਰ ਲੌਜ ਹੁੰਦੀ ਹੈ ਇੱਕ ਦੋ ਦਿਨ ਪਹਿਲਾਂ ਵੀ ਉਸ ਬੰਦੇ ਨੇ ਕਿਹਾ ਵੀ ਬਾਕੀਆਂ ਨੂੰ ਤਾਂ ਮੈਂ ਪਛਾਣਿਆ ਨਹੀਂ, ਪਰ ਭਾਨਾ ਸਿੱਧੂ ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਨਜ਼ਰ ਆਉਂਦਾ ਵੀ ਮੈਂ ਇਹਦੀ ਫੋਟੋ ਦੇਖ ਕੇ ਪਛਾਣ ਲਿਆ ਵੀ ਇਹ ਤਾਂ ਭਾਨਾ ਸਿੱਧੂ ਆ। ਤੇ ਭਾਨਾ ਸਿੱਧੂ ਦਾ ਫਿਰ ਉਹ ਨਾਂ ਦਰਜ ਕਰਦੇ ਆ ਤੇ ਉਹ ਪੁਲਿਸ ਉਹਨੂੰ ਅਰੈਸਟ ਕਰਕੇ ਲੈ ਜਾਂਦੀ ਆ ਤੇ ਉਹਦੇ ਬਾਅਦ ਉਹਦਾ ਮੈਡੀਕਲ ਕਰਾਉਂਦੀ ਆ ਤੇ ਫਿਰ ਉਹਨੂੰ ਫਰਦਰ ਇਨਵੈਸਟੀਗੇਸ਼ਨ ਲਈ ਰਿਮਾਂਡ ਤੇ ਲੈ ਜਾਂਦੀ ਆ।
ਪਰ ਪਰ ਇਸ ਵਿੱਚ ਇੱਕ ਸਵਾਲ ਆ ਬਰਾੜ ਸਾਹਿਬ, ਜਦੋਂ ਐਵੇਂ ਦਾ ਕੋਈ ਦੋਸ਼ ਲਾ ਦੇਵੇ ਲੇਟ, ਉਹਦੇ ਵਿੱਚ ਵੀ ਮੈਨੂੰ ਲੱਗਦਾ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਆ, ਉਹਦੀਆਂ ਫੋਨ ਦੀਆਂ ਲੋਕੇਸ਼ਨਾਂ ਦੇਖੀਆਂ ਜਾਣ, ਉਹਦੇ ਘੱਟੋ ਘੱਟ ਜਿਸ ਤਰ੍ਹਾਂ ਟੋਲ ਪਲਾਜ਼ੇ ਤੇ ਕੋਈ ਉਹਦੀ ਲੋਕੇਸ਼ਨ ਦੇਖੀ ਜਾਵੇ।
ਤੋ ਇਹ
ਇੱਥੇ ਵੀ ਕਾਹਲੇ ਤੋਂ ਕੰਮ ਲਿਆ ਪੁਲਿਸ ਨੂੰ, ਫਿਰ ਮੈਨੂੰ ਲੱਗਦਾ ਮੂੰਹ ਦੀ ਖਾਣੀ ਪਏਗੀ, ਕਿਉਂਕਿ ਪਹਿਲੇ ਕੇਸ 'ਚ ਵੀ ਏਦਾਂ ਹੋਇਆ ਸੀ ਕਿ ਸੱਤ ਸਾਲ ਤੋਂ ਜੇ ਸਜ਼ਾ ਘੱਟ ਹੋਵੇ ਉਸ ਮਾਮਲੇ 'ਚ ਕਹਿੰਦੇ ਜਾਂਚ ਜ਼ਰੂਰੀ ਹੈ, ਪੁਲਿਸ ਨੇ ਬਿਨਾਂ ਜਾਂਚ ਤੋਂ ਭਾਨੇ ਸਿੱਧੂ ਨੂੰ ਚੱਕ ਲਿਆ ਸੀ। ਇਹ ਵੀ ਕੇਸ ਉਸੇ ਤਰ੍ਹਾਂ ਦੀ ਲੱਗਦਾ ਤੁਹਾਨੂੰ ਫਿਰ?
ਦੇਖੋ ਇਹ ਕੇਸ ਬਿਲਕੁਲ ਉਸ ਤਰ੍ਹਾਂ ਹੀ ਲੱਗ ਰਿਹਾ, ਮੈਂ ਦੱਸ ਰਿਹਾ ਨਾ ਕਿਵੇਂ। ਦੇਖੋ ਉਹ ਵਿਅਕਤੀ ਇਹ ਕਹਿ ਰਿਹਾ ਵੀ ਮੈਂ ਸੋਸ਼ਲ ਮੀਡੀਆ ਤੇ ਇਹਨੂੰ ਅਕਸਰ ਦੇਖਦਾ ਵੀ ਜਦੋਂ ਤਾਂ ਸੋਸ਼ਲ ਮੀਡੀਆ ਤੇ ਇਹਨੂੰ ਦੇਖ ਲਿਆ ਤਾਂ ਨਾਲ ਦੀ ਨਾਲ ਇਹਦਾ ਨਾਂ ਕਿਉਂ ਨਹੀਂ ਲਿਖਾਇਆ ਫਿਰ?
ਹਾਂ, ਪਹਿਲਾਂ ਲਿਖਾਉਣਾ ਚਾਹੀਦਾ ਸੀ।
ਜਦੋਂ ਤੈਨੂੰ ਵੀਹ ਦਿਨ ਤੂੰ ਲਗਾਤਾਰ ਤੂੰ ਸੋਸ਼ਲ ਮੀਡੀਆ ਤੋਂ ਸਾਰੀ ਦੁਨੀਆ ਦੇਖ ਰਹੀ ਆ ਭਾਨਾ ਸਿੱਧੂ ਦਾ। ਭਾਨਾ ਸਿੱਧੂ ਤਾਂ ਉੱਤੇ ਅਰਬਨ ਸਟੇਟ 'ਚ ਹੜ੍ਹਾਂ ਦੇ ਵਿੱਚ ਮਦਦ ਕਰਦਾ ਰਿਹਾ, ਉਹਨੂੰ ਤਾਂ ਸਾਰੀ ਦੁਨੀਆ ਅਖਬਾਰਾਂ 'ਚ ਵੀ ਉਹਦਾ ਨਾਂ ਆਉਂਦਾ ਰਿਹਾ, ਸਾਰੀ ਦੁਨੀਆ ਨੂੰ ਪਤਾ ਸੀ ਇਹ ਭਾਨਾ ਸਿੱਧੂ ਕੌਣ ਆ ਤੇ ਸਾਰਿਆਂ ਨੂੰ ਪਤਾ ਹੈ। ਤੇ ਉਹਦੇ ਬਾਰੇ ਤੁਹਾਨੂੰ ਵੀਹ ਬਾਈ ਦਿਨ ਇੰਨਾ ਟਾਈਮ ਕਿਉਂ ਲੱਗ ਗਿਆ? ਇਹ ਜਿਹੜਾ ਗੈਪ ਆ ਨਾ ਰਿਪੋਰਟ ਦੇਣ ਦਾ, ਤੇ ਪੁਲਿਸ ਕਹਿੰਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹੇ, ਵੀ ਇੰਨਾ ਟਾਈਮ ਲੱਗ ਗਿਆ ਜਦੋਂ ਕਿ ਬੰਦਾ ਇਹਨੂੰ ਭਾਨਾ ਸਿੱਧੂ ਨੂੰ ਤਾਂ ਉਹ ਲਗਾਤਾਰ ਦੇਖਦਾ ਸੀਗਾ, ਭਾਨਾ ਸਿੱਧੂ ਦਾ ਉਹਨੂੰ ਨਾਂ ਦੱਸਣ 'ਚ ਇੰਨਾ ਟਾਈਮ ਕਿਵੇਂ ਲੱਗ ਗਿਆ? ਤੇ ਦੂਜੇ ਪਾਸੇ ਉਸ ਕੇਸ ਦੇ ਵਿੱਚ ਜ਼ਮਾਨਤ ਹੋਣਾ ਤੇ ਨਾਲ ਦੀ ਨਾਲ ਪੁਲਿਸ ਨੇ ਚੱਕਣਾ, ਇਹ ਤੋਂ ਇਹ ਲੱਗਦਾ ਹੈ ਜਿਵੇਂ ਸਰਕਾਰ ਇਹ ਇਹਨੂੰ ਅੰਦਰ ਰੱਖਣਾ ਚਾਹੁੰਦੀ ਹੈ, ਸਰਕਾਰ ਉਸ ਕੰਮ ਨੂੰ ਰੋਕਣਾ ਚਾਹੁੰਦੀ ਆ ਜਿਸ ਕੰਮ ਦੇ ਪਿੱਛੇ ਇਹ ਜਿਹੜੀ ਪੰਜਾਬ ਬਚਾਓ ਯਾਤਰਾ, ਜੋ ਲੋਕਾਂ ਦੇ ਵਿੱਚ ਹੁਣ ਇਹ ਗੱਲ ਜਾ ਰਹੀ ਆ ਵੀ ਪੰਜਾਬ ਬਚਾਓ ਯਾਤਰਾ ਜਿਹੜੀ ਇਹ ਕੱਢ ਰਹੇ ਸੀਗੇ, ਜਿਹਦੇ ਚ ਕਿ ਮੁਕਦਮ ਦਮਦਮਾ ਸਾਹਿਬ ਤੋਂ ਅਰਦਾਸ ਕੱਢੀ ਵੀ ਉਹਦਾ ਇੱਕ
ਪੰਜਾਬ ਬਚਾਓ ਯਾਤਰਾ ਅਕਾਲੀ ਦਲ ਵਾਲੇ ਕੱਢ ਰਹੇ ਆ, ਉਸ ਤੋਂ ਪਹਿਲਾਂ ਲੱਖਾ ਸਿਧਾਣਾ ਪਿੰਡਾਂ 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 ਲੱਖਾ ਸਿਧਾਣਾ ਪਿੰਡ ਬਚਾਓ ਯਾਤਰਾ 'ਚ ਸ਼ਾਇਦ ਹੈਗਾ।
ਉਹਦੇ ਬਾਰੇ ਲੱਖਾਂ ਕੱਢ ਰਿਹਾ ਪਿੰਡ ਬਚਾਓ ਯਾਤਰਾ, ਪਿੰਡ ਬਚਾਓ, ਜੇ ਪਿੰਡ ਬਚਣਗੇ ਤਾਂ ਹੀ ਪੰਜਾਬ ਬਚੂਗਾ ਨਾ। ਤੇ ਜੇ ਹਾਂ ਜਦੋਂ ਪਿੰਡ ਬਚਣਾ ਪੰਜਾਬ ਨੇ ਆਪੇ ਬਚ ਜਾਣਾ।
ਪੰਜਾਬ ਬਚਾਓ ਤਾਂ ਬਾਦਲ ਨੇ ਬਚਾਉਣਾ ਪੰਜਾਬ ਦਾ।
ਜੇ ਹੁਣ ਪਿੰਡਾਂ ਦੇ ਵਿੱਚ ਜਿਹੜੇ ਨਸ਼ਾ ਨਸ਼ਿਆਂ ਦੀ ਜਿਹੜੀ ਬਹੁਤਾਤ ਆ, ਪੰਜਾਬੀ ਭਾਸ਼ਾ ਨੂੰ ਲੈ ਕੇ ਜੋ ਜਾਗਰੂਕ ਕਰ ਰਹੇ ਸੀਗੇ ਪੰਜਾਬ ਦੇ ਹੱਕਾਂ ਲਈ, ਉਹਦੇ ਲਈ ਮੁਹਿੰਮ ਵਿੱਢੀ ਸੀ, ਉਹਦੇ 'ਚ ਮੁੱਖ ਬੁਲਾਰਾ ਸੀਗਾ ਇਹ। ਤੇ ਇਹਨੇ ਕਈ ਵਾਰ ਦੇ ਵਿੱਚ
ਬਿਲਕੁਲ। ਤੀਸਰਾ ਤੀਸਰਾ ਕੇਸ ਵੀ ਦਾ ਵੀ ਜ਼ਿਕਰ ਕਰੋ ਕਿ ਤੀਸਰਾ ਕੇਸ ਉਹ ਹੋਰ ਭਾਨੇ ਸਿੱਧੂ ਤੇ ਦਰਜ।
ਤੀਜਾ ਵੀ ਉਹ ਐਫ ਆਈ ਆਰ ਤਾਂ ਮੈਂ ਦੇਖੀ ਨਹੀਂ, ਪਰ ਜੋ ਸੋਸ਼ਲ ਮੀਡੀਆ ਦੇ ਵਿੱਚ ਚਰਚਿਤ ਚੱਲ ਰਿਹਾ ਹੈ, ਸੋਸ਼ਲ ਮੀਡੀਆ ਦੇ ਵਿੱਚ ਗੱਲ ਚੱਲ ਰਹੀ ਆ ਕਿ ਉਹ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਵੀ ਇਹਦੇ ਤੇ ਕੋਈ ਤਿੰਨ ਸੌ ਚੁਰਾਸੀ, ਚਾਰ ਸੌ ਨੜਿਨਵੇਂ, ਪੰਜ ਸੌ ਤੇ ਪੰਜ ਸੌ ਛੇ ਆਈ ਪੀ ਸੀ ਦੇ ਅਧੀਨ ਵੀ ਉਹ ਅਬੋਹਰ ਦੇ ਵਿੱਚ ਵੀ ਕੋਈ ਪਰਚਾ ਦਰਜ ਹੋਇਆ। ਹੁਣ ਜਿਹੜੀ ਤਿੰਨ ਸੌ ਚੁਰਾਸੀ ਹੈ, ਇਹ ਹੁੰਦੀ ਹੈ ਐਕਸਟੋਰਸ਼ਨ, ਵੀ ਐਕਸਟੋਰਸ਼ਨ ਲੈਣਾ, ਜਬਰੀ ਵਸੂਲੀ ਵਾਲਾ, ਵੀ ਜਿਵੇਂ ਕਿਸੇ ਨੂੰ ਜਬਰੀ ਵਸੂਲੀ ਕਰ ਲਈ, ਡਰਾ ਧਮਕਾ। ਤੇ ਚਾਰ ਸੌ ਨੜਿਨਵੇਂ, ਪੰਜ ਸੌ ਆ ਜਾਂਦੀ ਹੈ ਡੈਫੇਮੇਸ਼ਨ, ਕਿਸੇ ਦੀ ਆਪਾਂ ਨੇ ਹੱਤਿਆ ਕਰਨੀ ਆ, ਕੋਈ ਮਾਨਹਾਨੀ ਕਰਨੀ ਆ, ਚਾਹੇ ਬੋਲ ਕੇ ਕਰੀ ਚਾਹੇ ਲੈਕਚਰ ਦੇ ਕੇ ਕਰੀ, ਉਸ ਤਰ੍ਹਾਂ ਮਤਲਬ ਸ਼ਬਦਾਂ ਦੇ ਉਹਨੂੰ ਜਾਂ ਉਹ ਕਿਸੇ ਦੀ ਮਤਲਬ ਉਹਦੇ ਮਾਨ ਸਨਮਾਨ ਨੂੰ ਠੇਸ ਲੱਗ ਗਈ। ਤੇ ਪੰਜ ਸੌ ਛੇ ਆਉਂਦੀ ਥ੍ਰੈਟਨਿੰਗ 'ਚ, ਇਹ ਪਰਚਾ ਉਹ ਤੇ ਮਤਲਬ ਇਹ ਕਹਿੰਦੇ ਆ ਵੀ ਦਰਜ ਹੋਇਆ।
ਬਿਲਕੁਲ
ਤੇ ਉਹਦੇ 'ਚ ਤੇ ਦੂਜਾ ਜਿਹੜਾ ਇੱਥੇ ਪਟਿਆਲੇ ਵਾਲਾ ਉਹਦੇ ਤਿੰਨ ਸੌ ਉਣਾਸੀ ਲਾਈ ਵੀ ਹੈ। ਤਿੰਨ ਸੌ ਉਣਾਸੀ ਵੀ ਨਾਨ ਬੇਲੇਬਲ ਆਫੈਂਸ ਆ, ਮਤਲਬ ਬਕਾਇਦਾ ਉਹਦੀ ਬੇਲ ਕਰਾਉਣੀ ਪੈਂਦੀ ਆ, ਤੇ ਐ ਨਹੀਂ ਹੈ ਵੀ ਨਾਲ ਦੀ ਨਾਲ ਥਾਣੇ 'ਚ ਬੇਲ ਹੋ ਜਾਂਦੀ ਹੈ। ਉਹਦੇ 'ਚ ਇਦਾਂ ਹੁੰਦਾ ਤਿੰਨ ਸੌ ਉਣਾਸੀ ਇਹ 'ਚ ਵੀ ਤੁਸੀਂ ਜਬਰੀ ਕੋਈ ਮੇਰੇ ਤੋਂ ਕੋਈ ਚੀਜ਼ ਖੋਹ ਕੇ ਲੈ ਗਿਆ ਜ਼ਬਰਦਸਤੀ। ਇੱਕ ਤਾਂ ਹੁੰਦੀ ਹੈ ਚੋਰੀ, ਚੋਰੀ ਛਿਪੇ, ਇੱਕ ਹੁੰਦੀ ਹੈ ਜ਼ਬਰਦਸਤੀ, ਮਤਲਬ ਜਿਵੇਂ ਮੈਨੂੰ ਘੇਰਿਆ, ਤਿੰਨ ਸੌ ਉਣਾਸੀ ਵੀ ਲਾਈ ਹੋਣੀ, ਤਿੰਨ ਸੌ ਇਕਤਾਲੀ ਵੀ ਲਾਈ ਹੋਣੀ, ਹੋਰ ਵੀ ਸ਼ਾਇਦ ਇੱਕ ਦੋ ਕੁ ਲਾਈਆਂ ਹੋਣੀਆਂ। ਤੇ ਜੇ ਕੋਈ ਮਾੜੇ ਮੋਟੇ ਕੁੱਟਮਾਰ ਹੋਈ ਤਾਂ ਤਿੰਨ ਸੌ ਤੇਈ ਵਗੈਰਾ ਵੀ ਸ਼ਾਇਦ ਲਾਤੀ ਹੋਵੇ, ਪਤਾ ਨਹੀਂ ਹੈਗਾ ਹੁਣ ਐਫ I.
ਸਾਹਿਬ, ਜਦੋਂ ਆਪਾਂ ਇਹਨਾਂ ਕੇਸਾਂ ਦੀ ਜਦੋਂ ਆਪਾਂ ਇਹਨਾਂ ਕੇਸਾਂ ਦੀ ਗੱਲ ਕਰਦੇ ਹਾਂ, ਪਟਿਆਲੇ ਦੇ ਦੋ ਵੱਡੇ ਕੇਸ ਮੈਨੂੰ ਯਾਦ ਆਉਂਦੇ ਨੇ ਪਿਛਲੇ ਦਿਨਾਂ ਦੌਰਾਨ। ਪਹਿਲਾ ਕੇਸ ਹੈ ਜਸਵੰਤ ਸਿੰਘ ਖਾਲੜਾ ਦੇ ਗਵਾਹਾਂ ਤੇ ਝੂਠਾ ਰੇਪ ਦਾ ਕੇਸ ਬਣਾਉਣ ਦਾ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਇਆ, ਕੋਰਟ 'ਚ ਕੇਸ ਚੱਲਿਆ, ਕੋਰਟ ਨੇ ਜਿਨ੍ਹਾਂ ਨੇ ਪਰਚਾ ਦਰਜ ਕਰਾ ਦਿੱਤੀ ਉਹਨਾਂ ਤੇ ਜੁਰਮਾਨਾ ਠੋਕਿਆ, ਪੁਲਿਸ ਨੂੰ ਚੰਗੀਆਂ ਝਾੜਾਂ ਪਈਆਂ ਸੀ। ਇੱਕ ਅਗਲਾ ਕੇਸ ਹੈ ਮੋਹਨ ਸਿੰਘ ਭੇਟਪੁਰਾ ਪਟਵਾਰੀ ਦਾ, ਉਹ ਵੀ ਕੋਈ ਪਟਿਆਲੇ ਦਾ ਐਸਪੀ ਸੀਗਾ ਵਿਜੀਲੈਂਸ ਦਾ ਸ਼ਿਵ ਕੁਮਾਰ, ਉਹਦੇ ਮੁੰਡੇ ਤੋਂ ਉਹਨੇ ਵੀਹ ਰੁਪਏ ਲਏ ਸੀਗੇ ਜੋ ਸਰਕਾਰੀ ਫੀਸ ਬਣਦੀ ਫਰਦ ਦੇਣ ਵੱਟੇ। ਉਹਨੂੰ ਇੰਨਾ ਗੁੱਸਾ ਚੜਿਆ ਕਿ ਮੋਗੇ ਸਰਜੀਤ ਸਿੰਘ ਗਰੇਵਾਲ ਵਗੈਰਾ ਨਾਲ ਮਿਲ ਕੇ ਸੈਲਰਾਂ ਦੇ ਵਿੱਚ ਚਾਓ ਚੌਲ ਗਬਨ ਦਾ ਕੇਸ ਪਾਤਾ ਸੀ। ਉਸ ਕੇਸ 'ਚ ਵੀ ਪਟਵਾਰੀ ਨੇ ਹੜਤਾਲ ਕੀਤੀ, ਕੇਸ ਵਾਪਸ ਲੈਣਾ ਪਿਆ ਸੀ ਸਰਕਾਰ ਨੂੰ। ਇਹ ਜਿਹੜੀ ਪਟਿਆਲਾ ਪੁਲਿਸ ਹੈ, ਇਹਨਾਂ ਦੇ ਜਿਹੜੇ ਟੌਟ ਵੱਖਰੀ ਕਿਸਮ ਦੇ ਆ, ਜਿਹੜੇ ਝੂਠੇ ਕੇਸਾਂ 'ਚ ਇਹਨਾਂ ਦੀ ਮਦਦ ਕਰਦੇ ਆ। ਮੈਨੂੰ ਲੱਗਦਾ ਕੋਈ ਐਵੇਂ ਦਾ ਕੇਸ ਨਿਕਲੂਗਾ ਕਿ ਕਿਸੇ ਟੌਟ ਰਾਹੀਂ ਇਹ ਪਰਚਾ ਦਰਜ ਹੋਇਆ। ਜਦ ਕਿ ਹੁਣ ਜਦੋਂ ਆਪਾਂ ਕਹਿੰਦੇ ਆ ਕਿ ਥੋੜਾ ਯੁੱਗ ਬਦਲ ਰਿਹਾ, ਮੀਡੀਆ ਦਾ ਯੁੱਗ ਹੈ, ਹਰ ਗੱਲ ਸਾਹਮਣੇ ਆ ਜਾਂਦੀ ਹੈ। ਪੁਲਿਸ ਨੂੰ ਏਦਾਂ ਨਹੀਂ ਕਰਨਾ ਚਾਹੀਦਾ ਕਿ ਕਿਸੇ ਤੇ ਝੂਠੇ ਕੇਸ ਦਰਜ ਕਰੋ, ਕਿਸੇ ਦਾ ਭਵਿੱਖ ਖਰਾਬ ਕਰੋ। ਨਾਲ ਇੱਕ ਇਹ ਵੀ ਗੱਲ ਆ ਜਾਂਦੀ ਵੀ ਜਦੋਂ ਟਰੈਵਲ ਏਜੰਟਾਂ ਤੋਂ ਪੈਸੇ ਵਾਪਸ ਕਰਾਏ ਜਾਂਦੇ ਨੇ, ਉਹਨਾਂ ਦੀ ਜਿਹੜੀ ਕਮਾਈ ਉਹ ਘਟਦੀ ਆ ਤੇ ਜਿਹੜੀ ਪੁਲਿਸ ਨੂੰ ਮਹੀਨਾਵਾਰੀ ਜੋ ਇਨਕਮ ਹੁੰਦੀ ਹੈ ਉਹ ਵੀ ਘਟਦੀ ਹੈ। ਕਿਤੇ ਨਾ ਕਿਤੇ ਇੱਕ ਮਾਫੀਆ ਦਾ ਸਿਸਟਮ ਚੱਲ ਰਿਹਾ ਹੈ। ਸਰਕਾਰ ਨੂੰ ਕਿਉਂ ਨਹੀਂ ਇਸ ਪਾਸੇ ਫਿਰ ਚੁਕੰਨਾ ਸਰਕਾਰ ਹੋ ਰਹੀ? ਸਰਕਾਰ ਨੂੰ ਚਾਹੀਦਾ ਕਿ ਐਵੇਂ ਦੇ ਝੂਠੇ ਕੇਸ ਰੋਕੇ ਜਾਣ। ਤੁਹਾਡਾ ਕੀ ਕਹਿਣਾ ਇਹਦੇ ਬਾਰੇ ਕਾਨੂੰਨੀ ਪਹਿਲੂ ਤੋਂ, ਤੇ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਹੈਰਾਨ ਇਸ ਗੱਲ ਤੇ ਆ ਵੀ ਭਗਵੰਤ ਸਿੰਘ ਮਾਨ ਖੁਦ ਇਹਨਾਂ ਸਾਰੇ ਨੌਜਵਾਨਾਂ ਨੂੰ ਜਾਣਦਾ ਹੈ, ਸੀਐਮ ਪੰਜਾਬ ਇਹਨਾਂ ਸਾਰਿਆਂ ਨੂੰ ਜਾਣਦਾ ਹੈ, ਭਾਨਾ ਸਿੱਧੂ ਨੂੰ ਵੀ ਜਾਣਦਾ ਹੈ, ਲੱਖੇ ਸਿਧਾਣੇ ਨੂੰ ਵੀ ਜਾਣਦਾ ਹੈ, ਤੇ ਉਹ ਲਗਾਤਾਰ ਲਗਾਤਾਰ ਇਹਨੂੰ ਮਿਲਦੇ ਵੀ ਰਹੇ ਆ।
ਹੂੰ
ਈਵਨ ਤੁਹਾਡੇ ਯਾਦ ਹੋਊਗਾ ਇੱਕ ਜੰਗਲਾਂ ਦਾ, ਜੰਗਲ ਦੇ ਬਾਰੇ ਕੋਈ ਜੰਗਲਾਂ ਦਾ ਕੋਈ ਵੇਚਣ ਦਾ ਕਿਸੇ ਨੂੰ ਕਾਫੀ ਰੌਲਾ ਸੀਗਾ ਇਸ ਲੁਧਿਆਣੇ ਜਲੰਧਰ ਏਰੀਆ, ਉਸ ਮਾਛੀਵਾੜੇ ਵਾਲੇ ਉਹ ਜਿਹੜਾ ਜੰਗਲ ਸੀਗੇ, ਕੋਈ ਮਾਛੀਵਾੜਾ ਸੀਗਾ, ਪਤਾ ਨਹੀਂ ਕਿਹੜਾ ਸੀਗਾ, ਮੈਨੂੰ ਹੁਣ ਮੇਰੇ ਮਤਲਬ ਮੈਨੂੰ ਯਾਦ ਨਹੀਂ ਹੈ, ਪਰ ਉਹਦੇ ਸੰਬੰਧ 'ਚ ਇਹਦੀ ਮੀਟਿੰਗ ਹੋਈ ਸੀਗੀ ਤੇ ਇਹਨਾਂ ਨੇ ਤਾਰੀਫ ਵੀ ਬਹੁਤ ਕਰੀ ਸੀਗੀ।
ਮਾਛੀਵਾੜੇ ਵਾਲਾ
ਮਤਲਬ ਇਹਨਾਂ ਦੇ ਪੁਰਾਣੇ ਉਹ ਵੀ ਆ ਤੇ ਫੋਟੋਆਂ ਵੀ ਸੋਸ਼ਲ ਮੀਡੀਆ 'ਤੇ ਚੱਲਦੀਆਂ। ਤੇ ਦੂਜੀ ਮੈਂ ਇਸ ਗੱਲ ਕੇ ਕਰਦਾ ਵੀ ਇਹ 'ਚ ਸਰਕਾਰ ਜਿਹੜੀ ਚੁੱਪ ਬੈਠੀ ਆ ਤੇ ਸਰਕਾਰ ਬਿਲਕੁਲ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇ ਰਹੀ। ਈਵਨ ਤੁਸੀਂ ਗੱਲਾਂ ਕਰੀਆਂ ਹੁਣ ਜਸਵੰਤ ਸਿੰਘ ਖਾਲੜੇ ਦੇ ਵਿਟਨੈਸ ਤੇ ਵੀ ਪਰਚਾ ਦਰਜ ਹੋ ਗਿਆ, ਪਟਵਾਰੀ ਮੋਹਨ ਸਿੰਘ ਪਟਵਾ ਜਿਹੜਾ ਭੇਟ ਭੇਟਪੁਰਾ ਜਿਹੜਾ ਕਿ ਪਟਵਾਰੀ ਯੂਨੀਅਨ ਦਾ ਪ੍ਰਧਾਨ ਵੀ ਰਿਹਾ, ਉਹਦੇ ਨਾਲ ਤਾਂ ਵਿਚਾਰੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋਇਆ ਸੀਗਾ, ਕਿਉਂਕਿ ਉਹਨੇ ਜਿਹੜਾ ਪੁਲਿਸ ਅਫਸਰ ਜਿਹਦਾ ਮੇਰੇ ਖਿਆਲ ਸ਼ਾਇਦ ਇੱਥੇ ਕੋਈ ਉਹ ਮੈਰਿਜ ਪੈਲੇਸ ਵੀ ਆ ਪਟਿਆਲੇ ਦੇ ਰਸਤੇ ਦੇ ਵਿੱਚ, ਸ਼ਿਵ ਕੁਮਾਰ ਜੀ ਦਾ ਤੁਸੀਂ ਨਾਂ ਲੈ ਰਹੇ ਸੀਗੇ, ਉਸ ਤੋਂ ਉਹਨੇ ਫਰਦ ਦੇ ਵੀਹ ਰੁਪਏ ਮੰਗੇ ਸੀਗੇ ਇਮਾਨਦਾਰੀ ਸਦਕਾ ਵੀ ਜਿੰਨੇ ਵੀ ਜਿਹੜਾ ਜੋ ਸਰਕਾਰੀ ਫੀਸ ਆ ਜਮ੍ਹਾਂ ਕਰਾ। ਉਹਦਾ ਉਹਦਾ ਨਤੀਜਾ ਇਹ ਹੋਇਆ ਵੀ ਉਹਨੂੰ ਮੋਗੇ ਲਿਜਾ ਕੇ ਉਹਦੇ ਨਾਲ ਉਹ ਕੁਝ ਕੀਤਾ ਗਿਆ ਅਣਮਨੁੱਖੀ ਜਿਹੜਾ ਕਿ ਨਹੀਂ ਕਰਨਾ ਚਾਹੀਦਾ ਸੀਗਾ। ਹੁਣ ਮੈਂ ਉਹ ਤਰ੍ਹਾਂ ਦੱਸ ਨਹੀਂ ਸਕਦਾ ਵੀ ਜਿਹੜਾ ਉਹਦੇ ਨਾਲ ਵਿਚਾਰੇ ਨਾਲ ਕੀਤਾ, ਪਰ ਉਸ ਮੈਂ ਇਨਸਾਨ ਦੀ ਇਸ ਗੱਲ ਕਰਕੇ ਕਦਰ ਵੀ ਕਰਦਾ ਵੀ ਉਸ ਬੰਦੇ ਨੇ ਦੇਖੋ ਉਹ ਉਹ ਅੰਮ੍ਰਿਤਧਾਰੀ ਸੀਗਾ, ਉਹਦੇ ਕਕਾਰਾਂ ਦੀ ਵਿਰੋਧ ਕਰੀ ਉਹਨੇ, ਹਾਲਾਂਕਿ ਸਰਕਾਰਾਂ ਨੇ ਉਸ ਸਮੇਂ ਸਹਿਯੋਗ ਨਹੀਂ ਦਿਆ, ਪਰ ਉਹਦੇ ਜਥੇਬੰਦੀ ਨੇ ਸਹਿਯੋਗ ਦਿਆ, ਉਹਨੇ ਦਿਆ ਔਰ ਉਹਨੇ ਸੰਘਰਸ਼ ਲੜਿਆ। ਔਰ ਉਹ ਪੁਲਿਸ ਅਫਸਰ ਜਿਹੜਾ ਸੀਗਾ ਮੁੱਖ ਤੌਰ ਤੇ ਗਰੇਵਾਲ, ਉਹਨੂੰ ਵੀ ਅੰਦਰ ਕਰਵਾਇਆ ਉਹਨੇ। ਉਹ ਬੇਸ਼ੱਕ ਉਹਦੇ ਬਾਅਦ ਜਿਹੜਾ ਸ਼ਿਵ ਕੁਮਾਰ ਦੇ ਦਰਜ ਹੋਏ ਹੋਏ
ਨਹੀਂ, ਗਰੇਵਾਲ ਇਸ ਕੇਸ 'ਚ ਅੰਦਰ ਨਹੀਂ ਹੋਇਆ। ਗਰੇਵਾਲ ਨੇ ਨਜਾਇਜ਼ ਜਿਹੜੀ ਜਾਇਦਾਦ ਬਣਾਈ ਸੀ ਦਸ ਕਰੋੜ ਤੋਂ ਵੱਧ ਦੀ, ਉਸ ਕੇਸ 'ਚ ਅੰਦਰ ਹੋਇਆ, ਪਰ ਉਹ ਕੇਸ ਅਜੇ ਚੱਲ ਰਿਹਾ, ਕੋਰਟਾਂ ਦੇ ਚੱਕਰ ਵੀ ਉਹਦੇ ਵਿੱਚ ਪਿਆ ਹੋਇਆ ਕੇਸ ਉਹ ਜਿਹੜਾ ਜਦੋਂ ਹਾਂ ਮੈਨੂੰ ਪਤਾ, ਮੈਂ ਉਹਦੀ ਆ ਰਿਹਾ।
ਅੱਛਾ, ਉਹ ਰੌਲਾ ਇਹ ਸੀ ਕਿ ਮਤਲਬ ਕਹਿਣ ਦਾ ਭਾਵ ਇਹ ਆ ਵੀ ਚਲੋ ਅੰਦਰ ਗਰੇਵਾਲ ਦੇ ਬਾਰੇ ਕੇਸ ਚੱਲ ਰਿਹਾ, ਗਰੇਵਾਲ ਚਾਹੇ ਨਜਾਇਜ਼ ਪ੍ਰਾਪਰਟੀ ਵਾਲੇ 'ਚ ਹੋਇਆ, ਜਿਵੇਂ ਮਰਜ਼ੀ ਹੋਇਆ, ਪਰ ਉਸ ਬੰਦੇ ਨੇ ਉਹਨੂੰ ਕੇਸ ਵਾਪਸ ਲੈਣ ਦੇ ਲਈ ਬੜੇ ਲਾਲਚ ਵੀ ਦੇ, ਧਮਕੀਆਂ ਵੀ ਦਈਆਂ ਹੋਣੀਆਂ, ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਉਹਨੇ ਟਾਰਗੇਟ ਕਰਿਆ ਸੀਗਾ। ਇਹ ਵੀ ਇੱਕ ਬਹੁਤ ਵੱਡੀ ਉਹਨੇ ਲੜਾਈ ਲੜੀ ਆ ਤੇ ਉਹਨੇ ਤਸ਼ੱਦਦ ਵੀ ਇਹੋ ਜਿਹੇ ਸਹੇ ਆ ਵੀ ਜਿਹੜਾ ਕਿ ਇੱਕ ਬੰਦਾ ਬਹੁਤ ਜੋ ਹੈ ਕੋਈ ਹੋਰ ਮਾਨਸਿਕ ਕਮਜ਼ੋਰ ਬੰਦਾ ਹੁੰਦਾ ਹੋ ਸਕਦਾ ਦੁਨੀਆ ਤੋਂ ਰੁਖਸਤ ਹੋ ਜਾਂਦਾ, ਜਿਹੋ ਜਿਹਾ ਕੇਸ ਉਹਦੇ ਨਾਲ ਹੋਇਆ ਸੀਗਾ। ਤੋ ਇਹ ਪਰ ਉਹ ਦਲੇਰੀ ਦੀ ਉਹਦੀ ਦਾਦ ਦੇਣੀ ਬਣਦੀ ਹੈ। ਦੂਜੇ ਪਾਸੇ ਜਿਹੜੀ ਭਾਨਾ ਸਿੱਧੂ ਵਾਲੀ ਗੱਲ ਤਾਂ ਜਿਵੇਂ ਦੇਖੋ ਇਹ ਉਸ ਉਸ ਏਰੀਏ 'ਚ ਕੇਸ ਹੁੰਦਾ ਹੈ ਪਹਿਲਾਂ ਇੱਕ 'ਚ, ਫਿਰ ਉਹ ਤੇ ਪਟਿਆਲੇ 'ਚ ਹੁੰਦਾ, ਫਿਰ ਅਬੋਹਰ, ਇਹ ਤਾਂ ਸਰੇਆਮ ਪਿੱਛੇ ਲੱਗਦਾ ਵੀ ਕੋਈ ਨਾ ਕੋਈ ਸਰਕਾਰ ਦਾ ਕਿਹੜਾ ਕੋਈ ਉਹ ਸਰਕਾਰੀ ਵੀ ਸਰਕਾਰੀ ਧਿਰ ਵੀ ਲੱਗਦਾ ਵੀ ਨਾਲ ਮਿਲੀ ਵੀ ਆ, ਜਿਹੜੀ ਕਿ ਨਹੀਂ ਮਿਲਣੀ ਚਾਹੀਦੀ। ਜਿਹੜੇ ਨੌਜਵਾਨ ਜਿਹੜੇ ਨੌਜਵਾਨ ਸਮਾਜ ਲਈ ਕੰਮ ਕਰ ਰਹੇ ਆ, ਟਰੈਵਲ ਏਜੰਟ ਦਾ ਦੇਖੋ ਦੇਖੋ ਇੱਕ ਵਾਰ ਮਾਲਟਾ ਕਾਂਡ ਹੋਇਆ ਸੀਗਾ, ਤੁਹਾਡੇ ਯਾਦ ਹੋਊਗਾ ਮਾਲਟਾ ਕਾਂਡ, ਜਿਹੜਾ ਬਲਵੰਤ ਸਿੰਘ ਖੇੜੇ ਹੋਣਾ ਨੇ ਬੜਾ ਹਾਈਲਾਈਟ ਕਰਵਾਇਆ ਸੀਗਾ, ਜਿਹੜੇ ਹੁਣ ਦੁਨੀਆ ਤੋਂ ਰੁਖਸਤ ਹੋ ਗਏ।
ਬਿਲਕੁਲ
ਔਰ ਉਹਦੇ ਚ ਬੰਦਿਆਂ ਨੂੰ ਲਿਜਾਂਦੇ ਹੋਏ ਦੋ ਨੰਬਰ ਦੇ ਵਿੱਚ ਉਹ ਸਾਰੇ ਬੰਦੇ ਜਿਹੜੇ ਦਰਿਆ 'ਚ ਡੁੱਬ ਕੇ ਮਰ ਗਏ ਸੀਗੇ। ਆਹ ਡੌਂਕੀ ਦੇ ਵਿੱਚ ਕਿੰਨੇ ਕੇਸ ਹੁੰਦੇ ਆ, ਕਿੰਨੇ ਇਹ ਸਰਕਾਰ ਨੂੰ ਤਾਂ ਪੁਲਿਸ ਇਹਨਾਂ ਨੂੰ ਟਰੈਵਲ ਏਜੰਟਾਂ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਉਹਨਾਂ ਦੇ ਪੈਸੇ ਦਵਾਉਣ। ਹੁਣ ਉਹ ਬੰਦਿਆਂ ਨੂੰ ਮਜਬੂਰ ਹੋ ਕੇ ਉਹ ਇਹਦਾ ਪਿੰਡ ਮੇਰੇ ਖਿਆਲ ਬਰਨਾਲੇ ਦੇ ਨੇੜੇ ਤੇੜੇ ਇੰਨੀ ਦੂਰ ਜਾਂਦੇ ਆ। ਉਹ ਇੱਕ ਮੈਂ ਕੁੜੀਆਂ ਦਾ ਬਿਆਨ ਦੇਖ ਰਿਹਾ ਵੀ ਸਾਨੂੰ ਜਦੋਂ ਰਾਹਤ ਨਹੀਂ ਮਿਲੀ ਤਾਂ ਅਸੀਂ ਉਹ ਗਏ ਵੀ ਅਸੀਂ, ਔਰ ਉਹ ਕਹਿੰਦੇ ਵੀ ਅਸੀਂ ਉਹਨੂੰ ਪੈਸੇ ਦੇ ਹਟੇ, ਵੀ ਉਹਨੇ ਚਾਹ ਵੀ ਕੋਲੋਂ ਪਿਲਾਈ, ਡੀਜ਼ਲ ਡੀਜ਼ਲ ਵੀ ਕੋਲੋਂ ਪਾਇਆ ਤੇ ਸਾਡੇ ਤੋਂ ਇੱਕ ਰੁਪਿਆ ਤੱਕ ਨਹੀਂ ਲਿਆ। ਤੁਸੀਂ ਅਜਿਹੇ ਨੌਜਵਾਨ ਨੂੰ ਅੰਦਰ ਕਰਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਨੌਜਵਾਨਾਂ ਦੇ ਵਿੱਚ ਰੋਸ ਦਾ ਪੈਦਾ ਹੋਣਾ ਜ਼ਰੂਰੀ ਆ। ਇਹ ਨੌਜਵਾਨ ਜਿਵੇਂ ਤੁਸੀਂ ਪਰਮਿੰਦਰ ਝੋਟੇ ਦੀ ਵੀ ਗੱਲ ਕਰੀ, ਉਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਆ ਉਹਨੇ, ਤੇ ਸਾਨੂੰ ਉਹਦਾ ਸਾਥ ਲੈਣਾ ਚਾਹੀਦਾ। ਜਿਹੜਾ ਕੰਮ ਪ੍ਰਸ਼ਾਸਨ ਦਾ ਹੈ ਤੇ ਪੁਲਿਸ ਆ, ਹਮੇਸ਼ਾ ਬੋਰਡ ਲੱਗੇ ਹੁੰਦੇ ਆ ਵੀ ਪੰਜਾਬ ਪੁਲਿਸ ਤੁਹਾਡੀ ਸੇਵਾ ਲਈ ਆ, ਸਹਿਯੋਗ ਕਰੋ। ਜਿਹੜਾ ਹੁਣ ਸਹਿਯੋਗ ਕਰ ਰਿਹਾ ਤੁਸੀਂ ਉਹਨਾਂ ਨੂੰ ਅੰਦਰ ਕਰਦੇ ਹੋ, ਇਹ ਤਾਂ ਬਹੁਤ ਗਲਤ ਗੱਲ ਦਾ, ਇਹ ਇਦਾਂ ਨਹੀਂ ਕਰਨਾ ਚਾਹੀਦਾ। ਤੇ ਜੇ ਜੇ ਲੋਕ ਹੀ ਲੋਕਾਂ ਦਾ ਇਸ ਤਰ੍ਹਾਂ ਦੇ ਚੱਕਰਾਂ ਤੋਂ ਤੁਸੀਂ ਇਹੋ ਜਿਹੇ ਨੌਜਵਾਨਾਂ ਨੂੰ ਅੰਦਰ ਲਾਗੇ ਕਰਨਾ, ਪਹਿਲਾਂ ਅਜੇ ਅੰਮ੍ਰਿਤਪਾਲ ਵਾਲਾ ਕੇਸ ਵੀ ਲੋਕਾਂ ਦੇ ਮਨਾਂ 'ਚ ਧੁੜਕ ਰਿਹਾ, ਜਿਹੜਾ ਅੰਮ੍ਰਿਤ ਪ੍ਰਚਾਰ ਕਰਦੇ ਹੋਏ ਜਿਸ ਤਰੀਕੇ ਨਾਲ ਉਹਨੂੰ ਫੜਿਆ, ਉਹ ਤੇ ਯੂ ਏ ਪੀ ਏ ਲਾ ਕੇ ਡਿਬਰੂਗੜ੍ਹ ਭੇਜਤਾ, ਜਿਵੇਂ ਪੰਜਾਬ 'ਚ ਜੇਲ੍ਹਾਂ ਹੀ ਖਤਮ ਹੋ ਗਈਆਂ, ਜਿਵੇਂ ਅੰਗਰੇਜ਼ ਭੇਜਿਆ ਕਰਦੇ ਸੀਗੇ ਕਾਲੇ ਪਾਣੀ ਅੰਡੇਮਾਨ ਨਿਕੋਬਾਰ ਦੂ, ਇਹਨਾਂ ਨੇ ਅਸਾਮ ਭੇਜਤਾ, ਉਹਦੇ ਨੇੜੇ ਤੇੜੇ ਹੀ ਆ ਨਾ। ਸੋ ਇਹ ਇੱਕ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਤੇ ਬੀ ਆਰ ਅੰਬੇਦਕਰ ਭਾਰਤੀ ਸੰਵਿਧਾਨ ਨੂੰ ਮੰਨਣ ਵਾਲੇ, ਜਿਹੜਾ ਕਿ ਫੰਡਾਮੈਂਟਲ ਰਾਈਟ ਦੱਸਦਾ ਹੈ, ਸਾਡੇ ਹਿਊਮਨ ਰਾਈਟਸ ਦੀ ਜਿਹੜਾ ਸੇਫਗਾਰਡਸ ਦੇ ਰਿਹਾ ਹੈ, ਤੇ ਜਿਹਦੀਆਂ ਦੋ ਹੀ ਫੋਟੋਆਂ ਹਰ ਦਫ਼ਤਰ 'ਚ ਲੱਗੀਆਂ ਹੋਈਆਂ, ਤੇ ਉਹ ਸਰਕਾਰ ਜਿਹੜੀ ਕਿ ਕਾਂਗਰਸ ਤੇ ਅਕਾਲੀਆਂ ਤੇ ਬੀਜੇਪੀ ਦੇ ਤਸ਼ੱਦਦ ਤੋਂ ਬਾਅਦ, ਲੋਕਾਂ ਨੂੰ ਤੰਗ ਕਰਨ ਤੋਂ ਬਾਅਦ ਹੋਂਦ ਦੇ ਵਿੱਚ ਆਈ ਹੋਈ ਇੱਕ ਨਵੀਂ ਸੋਚ ਲੈ ਕੇ, ਇਹ ਸੋਚ ਲੈ ਕੇ ਆਏ ਆ।
ਬਿਲਕੁਲ।
ਸੋ ਇਹਨਾਂ ਨੂੰ ਅਜੇ ਮੌਕਾ ਹੈ, ਇਹਨਾਂ ਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਇਹਨਾਂ ਨੂੰ ਇਸ ਚੀਜ਼ ਤੋਂ ਉੱਭਰਨਾ ਚਾਹੀਦਾ।
ਚਲੋ ਇਹਦਾ ਨੁਕਸਾਨ ਵੀ ਹੋ ਸਕਦਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ, ਕਿਉਂਕਿ ਜਦੋਂ ਯੂਥ ਹੀ ਸਰਕਾਰ ਦੇ ਵਿਰੁੱਧ ਹੋ ਜੇ ਤਾਂ ਪਲਟਾ ਵੱਡਾ ਵੱਜਦਾ ਕਈ ਵਾਰੀ।
ਹੋ ਸਕਦਾ ਹੈ।
ਬਿਲਕੁਲ ਵੱਜ ਸਕਦਾ ਹੈ। ਇਹ ਜਿਹੜਾ ਇਹ ਬਦਲਾਅ ਆ, ਕਿਤੇ ਪੱਕਾ ਬਦਲਾਅ ਨਾ ਹੋ ਜਾਵੇ, ਫਿਰ ਇਹਨਾਂ ਦਾ ਵੀ ਬਦਲਾਅ ਹੋ ਜਾਵੇ, ਕਿਉਂਕਿ ਜੇ ਨੌਜਵਾਨੀ ਵਿਰੁੱਧ ਹੋ ਗਈ। ਦੇਖੋ, ਅਕਾਲੀ ਦਲ ਦੇ ਜਾਣ ਦਾ ਕਾਰਨ ਕੀ ਸੀਗਾ? ਉਹਨਾਂ ਨੇ ਇਹ ਸੋਚ ਲਿਆ ਤਾਂ ਅਸੀਂ ਜੋ ਮਰਜ਼ੀ ਤਸ਼ੱਦਦ ਕਰੀਏ, ਇਹ ਗੁਰੂ ਗ੍ਰੰਥ ਸਾਹਿਬ ਦਾ ਕਰੀਏ, ਚਾਹੇ ਵੀ ਇਹ ਤਾਂ ਸਾਡੇ ਨਾਲ ਹੈਗੇ ਹੀ ਆ, ਹੋਰਾਂ ਨੂੰ ਵੀ ਨਾਲ ਲਾ ਲਈਏ, ਪ੍ਰੇਮੀਆਂ ਨੂੰ ਵੀ ਲਾ ਲਈਏ, ਆਸ਼ੂਤੋਸ਼ ਨੂੰ ਵੀ ਲਾ ਲਈਏ, ਭੰਡਾਰੇ ਨੂੰ, ਉਹ ਲਾਉਂਦੇ ਲਾਉਂਦੇ ਸਾਰਿਆਂ ਦੀ ਚਲੇ ਗਏ। ਤੋਂ ਕਹਿਣ ਦਾ ਭਾਵ ਹੈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਨੌਜਵਾਨਾਂ ਨੂੰ, ਨੌਜਵਾਨ ਜਿਹੜੇ ਕਿ ਕਹਿ ਰਹੇ ਆ, ਜਿਹੜੇ ਨੌਜਵਾਨਾਂ ਨੂੰ ਪ੍ਰੇਰ ਰਹੇ ਆ, ਮੈਂ ਤਾਂ ਹੈਰਾਨ ਇਸ ਗੱਲ ਦਾ, ਨੌਜਵਾਨਾਂ ਨੂੰ ਪ੍ਰੇਰ ਰਹੇ ਆ ਵੀ ਵਿਦੇਸ਼ਾਂ ਦੀ ਧਰਤੀ ਕਿਉਂ ਜਾਂਦੇ, ਪੰਜਾਬ 'ਚ ਰਹੋ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਹੇ ਆ, ਪੰਜਾਬੀ ਦੀ ਗੱਲ ਕਰ ਰਹੇ ਆ, ਪੰਜਾਬੀ ਦੀ ਗੱਲ ਕਰ ਰਹੇ ਆ, ਦੂਜੀਆਂ ਸਟੇਟਾਂ ਦਾ ਜਾ ਕੇ ਦੱਸਦੇ ਆ ਵੀ ਉੱਥੇ ਦੇਖੋ ਜਿਹੜੇ ਇਸ਼ਤਿਹਾਰ ਆ, ਬੋਰਡ ਆ, ਪੰਜਾਬੀ ਉਹਨਾਂ ਦੀ ਭਾਸ਼ਾ 'ਚ ਲਿਖਿਆ ਹੋਇਆ, ਕੋਈ ਮਲਿਆਲਮ 'ਚ ਲਿਖਿਆ ਹੋਇਆ, ਕੋਈ ਬੰਗਾਲੀ 'ਚ ਲਿਖਿਆ ਹੋਇਆ, ਵੀ ਇੱਥੇ ਹਰ ਥਾਂ ਤੇ ਜਾਂ ਹਿੰਦੀ 'ਚ ਜਾਂ ਅੰਗਰੇਜ਼ੀ 'ਚ ਪੰਜਾਬੀ ਕਿਤੇ ਗਾਇਬ ਹੋ ਜਾਂਦੀ ਹੈ ਕਿਤੇ ਵੀ।
ਬਿਲਕੁਲ
ਉਹ ਇਹਨਾਂ ਮੁੱਦਿਆਂ ਤੇ ਗੱਲ ਕਰਦੇ ਆ ਤੇ ਖੁਦ ਭਗਵੰਤ ਸਿੰਘ ਮਾਨ ਭਗਵੰਤ ਸਿੰਘ ਮਾਨ ਇਹਨਾਂ ਮੁੱਦਿਆਂ ਨੂੰ ਉਜਾਗਰ ਕਰਦੇ ਰਹੇ ਆ ਪਹਿਲਾਂ ਸਮਿਆਂ ਦੇ ਵਿੱਚ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਰਹੇ ਆ। ਉਹ ਪਤਾ ਨਹੀਂ ਕਿਉਂ, ਮੈਂ ਤਾਂ ਹੈਰਾਨ ਆ ਵੀ ਉਹ ਕਿਉਂ ਹੁਣ ਏਦਾਂ ਪੁਰਾਣਿਆਂ ਵਾਂਗੂ ਉਲਟ ਹੁੰਦੇ ਜਾ ਰਹੇ। ਨਹੀਂ ਹੋਣਾ ਚਾਹੀਦਾ। ਨੌਜਵਾਨਾਂ ਤੇ ਆ ਜਿਹੜਾ ਪੁਲਿਸ ਦਾ ਜਿਹੜਾ ਟੌਰਚਰ ਹੈ ਬੰਦ ਹੋਣਾ ਚਾਹੀਦਾ। ਪੁਲਿਸ ਨੂੰ ਕੋਈ ਇਸ ਤਰ੍ਹਾਂ ਦੇ ਅਧਿਕਾਰ ਨਹੀਂ ਹੋਣੇ ਚਾਹੀਦੇ ਕਿਸੇ ਨੂੰ ਬਗੈਰ ਮਤਲਬ ਥਰਡ ਡਿਗਰੀ ਟੌਰਚਰ ਕਰਨ ਦੇ, ਕਿਸੇ ਨੂੰ ਜਲੀਲ ਕਰਨ ਦੇ, ਕਿਉਂਕਿ ਜੇ ਲੋਕ ਸਾਰਾ ਕੁਝ ਦੇਖ ਰਹੇ ਆ, ਇਹਦਾ ਨੁਕਸਾਨ ਹੋ ਸਕਦਾ ਹੈ।
ਠੀਕ ਉਹ ਇਹ ਸਨ ਡਾਕਟਰ ਸਾਹਿਬ,
ਇੱਕ ਗੱਲ ਹੋਰ ਤੁਹਾਨੂੰ ਦੱਸਣੀ ਚਾਹੁੰਦਾ, ਇੱਕ ਗੱਲ ਮੇਰੀ ਹੋਰ ਆ ਤੁਹਾਡੇ ਕੁਐਸਚਨ ਤੋਂ ਪਹਿਲਾਂ। ਮੈਂ ਤਾਂ ਹੈਰਾਨ ਆ ਇਸ ਗੱਲ ਦਾ ਵੀ ਇਹ ਸਰਕਾਰ ਦੇ ਵਿੱਚ ਜਿਹੜੇ ਸਾਡੇ ਮੀਡੀਆ ਸਲਾਹਕਾਰ ਆ ਸਰਦਾਰ ਬਲਤੇਜ ਸਿੰਘ ਪੰਨੂ, ਉਹ ਵੀ ਇੱਕ ਸਰਕਾਰ ਦੀ ਜ਼ਿਆਦਤੀ ਦਾ ਕੇਸ ਭੁਗਤ ਚੁੱਕੇ ਆ। ਉਹਨਾਂ ਦੇ ਕਿਆ ਬਲਤੇਜ ਸਿੰਘ ਪੰਨੂ ਆ, ਸ਼ਾਇਦ ਉਹਨਾਂ ਦਾ
ਚਲੋ ਆਪਾਂ ਉਸ ਕੇਸ ਨੂੰ ਉਹਦੇ ਕਾਰਨ ਹੋ ਸਕਦੇ ਹੋਰ ਨੇ, ਆਪਾਂ ਉਹ ਨਿੱਜੀ ਚਰਚਾ ਤੋਂ ਅਵਾਇਡ ਕਰੀਏ।
ਮਤਲਬ ਉਹਨਾਂ ਤੇ ਪਰਚਾ ਦਾ ਪਾਇਆ ਤਾਂ ਨਾ ਸਰਕਾਰ ਨੇ ਨਜਾਇਜ਼ ਝੂਠਾ ਪਰਚਾ।
ਪਰ ਇਹ ਗੱਲ ਮੈਨੂੰ ਸਾਹਿਬ ਇਹ ਗੱਲ ਵਧੀਆ ਲੱਗੀ ਕਿ ਉਹ ਭਗਵੰਤ ਮਾਨ ਜੋ ਹੁਣ ਮੁੱਖ ਮੰਤਰੀ ਨੇ, ਜੋ ਪਹਿਲਾਂ ਪੁਲਿਸ ਜ਼ਿਆਦਤੀਆਂ ਖਿਲਾਫ ਆਪਣੀਆਂ ਸਟੇਜਾਂ ਤੇ ਬਹੁਤ ਜ਼ਿਆਦਾ ਬੋਲਦੇ ਰਹੇ ਨੇ, ਉਹਨਾਂ ਦੀ ਜਿਹੜੀ ਕਮੇਟੀ ਸੀ ਕਮਾਲ ਦੀ ਕਮੇਟੀ ਸੀ, ਲੋਕਾਂ ਨੂੰ ਰਾਹਤ ਪਹੁੰਚਾਉਂਦੀ ਸੀ। ਉਸ ਵੇਲੇ ਜਦੋਂ ਪੰਜਾਬ ਖਾੜਕੂਵਾਦ ਦੇ ਦੌਰ ਚੋਂ ਲੰਘ ਚੁੱਕਿਆ ਸੀ, ਪੁਲਿਸ ਦਾ ਤਸ਼ੱਦਦ ਸੀ, ਫਿਰ ਭ੍ਰਿਸ਼ਟਾਚਾਰੀ ਦਾ ਬੋਲਬਾਲਾ ਸੀ, ਭਗਵੰਤ ਮਾਨ ਤਿੱਖੀ ਕਮੈਂਟਰੀ ਕਰਦੇ ਸੀ ਪੁਲਿਸ ਖਿਲਾਫ, ਪ੍ਰਸ਼ਾਸਨ ਖਿਲਾਫ। ਹੁਣ ਜਦੋਂ ਭਗਵੰਤ ਮਾਨ ਦੀ ਪੁੱਠੇ ਰਾਹ ਪੈ ਗਈ ਹੈ ਤਾਂ ਉਸ ਨੂੰ ਸਿੱਧੇ ਰਾਹ ਪਾਉਣਾ ਭਗਵੰਤ ਮਾਨ ਦੀ ਜ਼ਿੰਮੇਵਾਰੀ ਆ।
ਬਿਲਕੁਲ।
ਸੋ ਧੰਨਵਾਦ ਬਰਾੜ ਸਾਹਿਬ, ਫਿਰ ਅਗਲੇ ਹੋਰ ਵੱਖਰੇ ਵੱਖਰੇ ਮੁੱਦਿਆਂ ਤੇ ਗੱਲ ਕਰਾਂਗੇ। ਸੋ ਇਹ ਸਨ ਐਡਵੋਕੇਟ ਉਪਜੀਤ ਸਿੰਘ ਬਰਾੜ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਪੰਜਾਬ ਦੇ ਵਿੱਚ ਝੂਠੇ ਕੇਸਾਂ ਲਈ ਕੋਈ ਥਾਂ ਨਹੀਂ ਹੋਣੀ ਚਾਹੀਦੀ, ਖਾਸ ਕਰਕੇ ਟਰੈਵਲ ਏਜੰਟੀ ਦਾ ਜਿਹੜਾ ਧੰਦਾ ਕਰਦੇ ਨੇ ਗਲਤ ਲੋਕ, ਲੋਕਾਂ ਤੋਂ ਪੈਸੇ ਠੱਗਦੇ ਨੇ, ਉਹਨਾਂ ਤੇ ਬਲਕਿ ਨੱਥ ਪਾਉਣ ਦੀ ਲੋੜ ਹੈ।
ਤੁਹਾਡਾ ਬਹੁਤ।
ਸੋ ਧੰਨਵਾਦ।